ਗੱਲ ਇੱਥੋਂ ਤੱਕ ਪਹੁੰਚ ਗਈ, ਹੁਣ ਕਈ ਬੰਦੇ ਗੁਰਦੁਆਰਿਓਂ ਦੇਗ ਨਹੀਂ ਲੈਂਦੇ, ਕਿਉਂਕਿ ਉਹ ਦੇਗ ਕਿਸੇ ਦੂਜੇ ਦੀ। ਹੁਣ ਇਹ ਬੜੀ ਖਤਰਨਾਕ ਗੱਲ ਹੈ। ਜੇ ਗੱਲ ਇੱਥੇ ਆ ਗਈ ਨਾ ਕਿ ਦੇਗ ਨਹੀਂ ਲੈਣੀ, ਤੇ ਯਾਦ ਰੱਖਿਓ, ਇਹ ਗੱਲ ਨੇ ਜਿਵੇਂ ਮੈਂ ਪਹਿਲਾਂ ਕਿਹਾ ਸੀ ਨਾ, ਧਰਮ ਦੇ ਰਾਹੀਂ ਧਰਮ ਤੋਂ ਦੂਰ ਕੀਤਾ ਜਾਊਗਾ ਸਿੱਖਾਂ ਨੂੰ, ਅਦਰਵਾਈਜ਼ ਇਹ ਸਿੱਖ ਦੂਰ ਨਹੀਂ। ਤੁਸੀਂ ਆਪਣੇ ਬੱਚਿਆਂ ਨੂੰ, ਸਾਡੇ ਘਰਾਂ ਚੋਂ ਗੁਰਬਾਣੀ ਦੀਆਂ ਸੈਂਚੀਆਂ ਕਿੱਥੇ ਗਈਆਂ? ਤੁਹਾਡੇ 'ਚ ਬਹੁਤ ਸਾਰੇ ਬਜ਼ੁਰਗ ਬੈਠੇ ਹੋਣਗੇ। ਤੁਸੀਂ ਆਪਣੇ ਚੌਂਕੀ ਮਾਨ ਪਿੰਡ ਵਿੱਚ ਜਿਹੜੇ ਬਜ਼ੁਰਗ ਨੇ ਨਾ, ਉਹਨਾਂ ਨੂੰ ਪੁੱਛਿਓ ਵੀ ਜਿਹੜੇ ਉਹਨਾਂ ਦੇ ਬਜ਼ੁਰਗ ਹੁੰਦੇ ਸੀ ਨਾ, ਭਾਵੇਂ ਘਰ ਕੱਚਾ ਜਿਹਾ ਹੁੰਦਾ ਸੀ, ਪਰ ਹਰ ਘਰ ਵਿੱਚ ਪੋਥੀ ਹੁੰਦੀ ਸੀ। ਹੁਣ ਘਰ ਵਧੀਆ ਹੋਈ ਜਾਂਦੇ ਨੇ ਤੇ ਪੋਥੀਆਂ ਘਰਾਂ ਚੋਂ, ਇਹ ਕੀ ਹੈ ਫਿਰ? ਅੱਛਾ ਚਲੋ ਕੋਈ ਗੱਲ ਨਹੀਂ, ਘਰ ਵਧੀਆ ਬਣ ਗਏ, ਪੋਥੀ ਨਹੀਂ, ਇੰਨਾ ਵੀ ਚੱਲ ਸਕਦਾ ਸੀ। ਪੋਥੀ ਵਾਲੀ ਜਗ੍ਹਾ ਘਰ ਚੋਂ ਮੁੱਕ ਗਈ ਤੇ ਸ਼ਰਾਬ ਰੱਖਣ ਵਾਲੀ ਜਗ੍ਹਾ ਘਰ 'ਚ, ਇਹ ਕਿੱਧਰ ਨੂੰ ਤੁਰ ਪਏ ਫਿਰ ਆਪਾਂ? ਜਿਹੜੇ ਘਰ ਵਿੱਚ ਪੋਥੀ ਪਈ ਹੈ ਤੇ ਨਿਆਣੇ ਘਰ ਵਿੱਚ ਪੋਥੀ ਵੱਲ ਵੇਖਣਗੇ ਤੇ ਹੌਲੀ ਹੌਲੀ ਪੋਥੀ ਪੜ੍ਹਨਾ ਸੁਭਾਵਿਕ ਹੈ ਨਾ, ਪੋਥੀ ਪਈ ਵੇਖਣਗੇ। ਇੱਕ ਦਿਨ ਆਪਣੇ ਪਾਪਾ ਨੂੰ ਪੁੱਛਣਗੇ, ਬਾਪੂ ਨੂੰ ਪੁੱਛਣਗੇ ਵੀ ਪਿਤਾ ਜੀ ਇਹ ਕੀ ਹੈ? ਉਹ ਦੱਸਣਗੇ ਵੀ ਇਹ ਬਾਣੀ ਹੈ। ਅੱਛਾ ਪਾਪਾ, ਤੁਸੀਂ ਪਿਤਾ ਜੀ ਰੋਜ਼ ਬਾਣੀ ਪੜ੍ਹਦੇ ਹੋ? ਹਾਂ ਪੁੱਤ, ਮੈਂ ਬਾਣੀ ਪੜ੍ਹਦਾ। ਅਸੀਂ ਵੀ ਪੜ੍ਹ ਸਕਦੇ ਹਾਂ? ਹਾਂ ਪੁੱਤ, ਤੁਸੀਂ ਵੀ ਪੜ੍ਹ ਸਕਦੇ ਹੋ। ਫਿਰ ਸਾਨੂੰ ਵੀ ਸਿਖਾਓ ਪੜ੍ਹਨੀ। ਅੱਛਾ, ਹੁਣ ਇਹਦੇ ਉਲਟ ਹੋ ਗਿਆ। ਰੋਜ਼ ਸ਼ਾਮ ਨੂੰ ਥੱਕਿਆ ਹਾਰਿਆ ਬਾਪੂ ਜਦੋਂ ਘਰ ਵਿੱਚ ਆਉਂਦਾ ਹੈ ਤੇ ਪੋਥੀ ਦੀ ਜਗ੍ਹਾ ਕੀ ਫੜ ਕੇ ਬਹਿੰਦਾ? ਸ਼ਰਾਬ ਦੀ। ਹੁਣ ਨਿਆਣੇ ਫਿਰ ਉਧਰ ਵੀ ਆਉਣਗੇ। ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ, ਕਿਸੇ ਦੂਜੇ ਨੂੰ ਦੋਸ਼ ਨਾ ਦਿਓ। ਪੰਜਾਬ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ, ਨਜ਼ਰ ਨਹੀਂ ਲੱਗ ਸਕਦੀ ਪੰਜਾਬ ਨੂੰ ਕਿਸੇ ਦੀ। ਪੰਜਾਬ ਦੇ ਦੁਸ਼ਮਣ ਬਹੁਤ ਹੋ ਗਏ, ਕੋਈ ਪੰਜਾਬ ਦਾ ਦੁਸ਼ਮਣ ਨਹੀਂ ਹੈ। ਪੰਜਾਬ ਦੇ ਵਾਸੀ ਪੰਜਾਬ ਦੇ ਮਿੱਤਰ ਨਹੀਂ ਰਹੇ। ਅਸੀਂ ਆਪਣਿਆਂ ਦੇ, ਕਿਸੇ ਅਦੀਬ ਨੇ ਬੜਾ ਪਿਆਰਾ ਲਿਖਿਆ, ਉਹ ਕਹਿੰਦਾ, ਫੁੱਲ ਰੋਪਿਆ ਮਾਲੀ ਹੱਥ ਵੇਖ, ਸੂਈ ਸੀਨੇ ਛੇਕ ਪਾਇਆ ਤੇ ਉਹ ਵੀ ਆਪਣੇ। ਦਰਖਤ ਰੋਪਿਆ ਕੁਹਾੜੇ ਵਿੱਚ ਵੇਖ, ਦਸਤਾ ਜੜ੍ਹਾਂ ਨੂੰ ਟੱਕ ਲਾਇਆ ਤੇ ਉਹ ਵੀ। ਦੁਨੀਆ ਦੀ ਕੋਈ ਤਾਕਤ ਜੰਗਲ ਨਹੀਂ ਵੱਢ ਸਕਦੀ, ਜੇ ਜੰਗਲ ਵੱਢਣ ਵਾਲੇ ਸੰਦਾਂ ਦੇ ਨਾਲ, ਜੰਗਲ ਵੱਢਣ ਵਾਲੇ ਹਥਿਆਰਾਂ ਦੇ ਨਾਲ, ਲੱਕੜ ਦੇ ਦਸਤੇ ਨਾ ਵੱਢ।
ਜੰਗਲ ਕਦੋਂ, ਕੁਹਾੜੇ ਨਾਲ ਜੰਗਲ ਨਹੀਂ ਵੱਢਿਆ ਜਾਂਦਾ। ਕੁਹਾੜਾ ਛੋਟਾ ਜਿਹਾ ਹੁੰਦਾ ਹੈ, ਵੱਡਾ ਸਾਰਾ ਦਸਤਾ ਪੈਂਦਾ ਹੈ। ਆਰਾ ਬਹੁਤ ਵੱਡਾ ਹੁੰਦਾ ਹੈ, ਛੋਟਾ ਜਿਹਾ ਦਸਤਾ ਪੈਂਦਾ ਹੈ। ਜਦੋਂ ਦਸਤੇ ਪੈਂਦੇ ਨੇ, ਉਦੋਂ ਉਹ ਜੰਗਲ ਵੱਢੇ ਜਾਂਦੇ ਨੇ। ਜਿੱਦਣ ਪੰਜਾਬ ਤਬਾਹ ਹੋਏਗਾ, ਦਸਤਿਆਂ ਦੇ ਹੱਥੋਂ ਹੋਏਗਾ। ਆਰਿਆਂ ਤੇ ਕੁਹਾੜਿਆਂ ਦੀ ਔਕਾਤ ਨਹੀਂ ਪੰਜਾਬ ਨੂੰ ਮੁਕਾ ਦੇਣਾ। ਪਰ ਦਸਤੇ ਨਾ ਬਣਨ ਬਸ। ਸਵਾਲ ਇਹ ਹੈ, ਜਦੋਂ ਸਾਡੇ ਬੰਦੇ ਦਸਤੇ ਬਣਦੇ ਨੇ, ਔਰ ਦਸਤੇ ਬਣਦੇ ਨੇ ਬਹੁਤ ਵੱਡੀਆਂ ਵੱਡੀਆਂ ਡੀਲਾਂ ਨਾਲ, ਐਵੇਂ ਨਾਰਮਲ ਨਹੀਂ ਬਣਦਾ। ਤੁਹਾਨੂੰ ਆਮ ਲੋਕਾਂ ਨੂੰ ਤੇ ਪਤਾ ਵੀ ਨਹੀਂ ਲੱਗਦਾ ਵਿਚਾਰਿਆਂ ਨੂੰ, ਪਿੰਡਾਂ ਵਾਲਿਆਂ ਨੂੰ, ਕਿ ਕਦੋਂ ਕਿਹੜਾ ਬੰਦਾ ਕਿਸ ਕਰਕੇ ਦਸਤਾ ਬਣ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਪੰਜਾਬ 'ਚ, ਇਹਦੇ ਨਾਲੋਂ ਹੋਰ ਮਾੜੀ ਗੱਲ ਕੀ ਹੋ ਸਕਦੀ ਸੀ ਭਲਾ?